ਗੁਰੂ ਦੀ ਸੰਗਤ ਵਿੱਚ ਜੁੜ ਕਰਕੇ ਹੀ ਤੈਨੂੰ ਉਸ ਮਾਲਕ ਦੇ ਨਾਲ ਜੁੜਨ ਦੀ ਤਾਕੀਦ, ਸਿੱਖਿਆ, ਜੁਗਤ ਪਰਪੱਕ ਹੋਵੇਗੀ। ਜਿਵੇਂ ਤੂੰ ਸਤ ਸੰਗਤ ਵਿੱਚ ਆ ਕਰਕੇ ਜੁੜੇਂਗਾ, ਤੈਨੂੰ ਸਮਝ ਲੱਗ ਜਾਏਗੀ ਕਿ ਤੂੰ ਕਿਵੇਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਤੱਕ ਪਹੁੰਚ ਕਰਨੀ ਹੈ, ਕਿਵੇਂ ਉਸ ਮਾਲਕ ਦੇ ਵਿੱਚ ਅਭੇਦ ਹੋਣਾ ਹੈ। ਇਹ ਤੈਨੂੰ ਤਾਂ ਹੀ ਸਮਝ ਪਏਗੀ, ਕਿਉਂਕਿ ਜਿੰਨਾ ਇਨਸਾਨ ਇਕਾਂਤ ਦੇ ਵਿੱਚ ਜੁੜਨ ਦੀ ਕੋਸ਼ਿਸ਼ ਕਰਦਾ ਹੈ, ਓਨਾ ਹੀ ਇਹਦੇ ਮਨ ਦੀ ਭਟਕਣਾ ਬਣਦੀ ਹੈ। ਸਤ ਸੰਗਤ ਉਹ ਮਹਾਨ ਜੁਗਤ ਹੈ ਗੁਰੂ ਪਿਆਰਿਓ, ਇੱਥੋਂ ਤੱਕ ਸਾਹਿਬ ਨੇ ਸਤ ਸੰਗਤ ਨੂੰ ਚਟਸਾਲ ਵੀ ਆਖਿਆ ਹੈ। ਚਟਸਾਲ ਵੀ ਜੇ ਜਿਵੇਂ ਆਮ ਅਸੀਂ ਜੀਵਨ ਦੇ ਵਿੱਚ ਮੰਨ ਲਓ ਕਾਲਜੀ ਜਾਂ ਫਿਰ ਸਕੂਲੀ ਸਮੇਂ ਦੇ ਦੌਰਾਨ ਕਲਾਸਾਂ ਦੇ ਵਿੱਚੋਂ ਵਿਚਰਦੇ ਆਏ ਹਾਂ, ਤੇ ਇਕਾਂਤ ਦੇ ਵਿੱਚ ਜਦੋਂ ਇਹ ਬੰਦਾ ਬੈਠ ਕੇ ਪੜ੍ਹਨ ਦੀ, ਸਮਝਣ ਦੀ ਕੋਸ਼ਿਸ਼ ਕਰਦਾ ਤੇ ਇਕੱਲੇ ਬੰਦੇ ਨੂੰ ਕਈ ਕਈ ਵਾਰ ਕਈ ਕਈ ਅਲਫਾਜ਼, ਸ਼ਬਦ ਕੰਫਿਊਜ਼ ਕਰ ਦਿੰਦੇ ਨੇ। ਤੇ ਜਦੋਂ ਕੋਈ ਇਸ ਇਨਸਾਨ ਦੇ ਨਜ਼ਦੀਕ ਬੈਠਾ ਹੋਵੇ, ਭਾਵੇਂ ਸੰਗਤ ਵਿੱਚ ਬੈਠਾ ਹੋਵੇ, ਤੇ ਫਿਰ ਇਹ ਆਪਣੇ ਕੰਫਿਊਜ਼ਨ ਨੂੰ ਇੱਕ ਦੂਸਰੇ ਦੇ ਨਾਲ ਸ਼ੇਅਰ ਕਰਕੇ ਦੂਰ ਕਰ ਲੈਂਦਾ ਹੈ ਆਪਣੇ ਮਨ ਦਾ ਸ਼ੰਕਾ, ਕੰਫਿਊਜ਼ਨ। ਇਸੇ ਤਰ੍ਹਾਂ ਜਦੋਂ ਅਸੀਂ ਸਤ ਸੰਗਤ ਵਿੱਚ ਜੁੜਾਂਗੇ ਤਾਂ ਐਟੋਮੈਟਿਕਲੀ ਸਤ ਸੰਗਤ ਦੇ ਵਿੱਚ ਰੱਬੀ ਪਿਆਰ ਵਿੱਚ ਰੰਗੀਆਂ ਹੋਈਆਂ ਰੂਹਾਂ ਦੀ ਵਾਈਬ੍ਰੇਸ਼ਨ ਹੀ ਐਸੀ ਹੈ ਜਿਹੜੀ ਸਾਡੇ ਮਨ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਪਾਵਨ ਸਿਧਾਂਤ ਦੇ ਨਾਲ ਜੋੜਨ ਦੇ ਸੰਬੰਧ ਵਿੱਚ ਸਾਡੀ ਬਹੁਤ ਵੱਡੇ ਪੱਧਰ ਤੇ ਸਹਾਇਤਾ ਕਰੇਗੀ। ਤਾਂ ਹੀ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਮੁਬਾਰਕ ਸ਼ਬਦ ਵਰਤੇ ਨੇ, ਵਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ, ਵਿਣ ਭਾਗਾਂ ਸਤ ਸੰਗ ਨਾ ਲੱਭੈ। ਤਾਤੇ ਸਾਹਿਬ ਆਖਦੇ ਨੇ, ਬਿਨ ਸੰਗਤ ਮੈਲ ਭਰੀਚੈ ਜੀਉ। ਇਹ ਇਨਸਾਨ ਜੇਕਰ ਸੱਚਮੁੱਚ ਵਡਭਾਗੀ ਬਣਨਾ ਚਾਹੁੰਦਾ ਹੈ ਤਾਂ ਭਾਈ ਇਹ ਇਨਸਾਨ ਗੁਰੂ ਦੀ ਸੰਗਤ ਵਿੱਚ ਜੁੜਨ ਤੋਂ ਬਾਅਦ ਵਿੱਚ ਵੱਡੇ ਭਾਗਾਂ ਵਾਲਾ ਬਣੇਗਾ, ਵੱਡੇ ਭਾਗਾਂ ਵਾਲਾ ਅਖਵਾਏਗਾ। ਤੇ ਜੇ ਸੰਗਤ ਤੋਂ ਬਿਨਾਂ ਇਹ ਇਨਸਾਨ ਆਪਣਾ ਜੀਵਨ ਇਕਾਂਤ ਵਿੱਚ ਬਤੀਤ ਕਰਨ ਦੀ ਕੋਸ਼ਿਸ਼ ਕਰਦਾ, ਸਪਸ਼ਟ ਕਰ ਦਿੱਤਾ, ਕਰਮ ਧਰਮ ਪਾਖੰਡ ਜੋ ਦੀਸੈ, ਤਿਨ ਜਮ ਜਾਗਾਤੀ ਲੂਟੈ। ਕਈ ਕਈ ਵਾਰ ਇਹ ਬੰਦੇ ਦੇ ਵੱਲੋਂ ਇਕਾਂਤ ਵਿੱਚ ਧਰਮ ਦੇ ਨਾਮ ਉੱਪਰ ਕੀਤੇ ਜਾ ਰਹੇ ਕਰਮ ਵੀ ਪਿਆਰਿਓ ਪਾਖੰਡ ਦਾ ਰੂਪ ਧਾਰਨ ਕਰ ਲੈਂਦੇ। ਪਾਤਸ਼ਾਹ ਜੀ ਮਹਾਰਾਜ ਬਹੁਤ ਸੌਖੀ ਜਿਹੀ ਜੁਗਤ ਸਾਨੂੰ ਦੱਸ ਰਹੇ ਆ ਕਿ ਸੱਚਮੁੱਚ ਜੇਕਰ ਤੂੰ ਉਸ ਮਾਲਕ ਨੂੰ ਸਮਰਪਿਤ ਹੋਣਾ ਚਾਹੁੰਦਾ ਏ, ਉਸ ਰੱਬ ਜੀ ਦੇ ਸਿਧਾਂਤ ਨੂੰ ਮਨ ਵਿੱਚ ਪਰਪੱਕ ਕਰਨਾ ਚਾਹੁੰਦਾ ਤੇ ਫਿਰ ਮਿਲ ਸਾਧ ਸੰਗ ਹਰ ਧਿਆਇਆ, ਸਤ ਸੰਗਤ ਵਿੱਚ ਮਿਲ ਕਰਕੇ, ਗੁਰਮੁਖਾਂ ਪਿਆਰਿਆਂ ਦੀ ਸੰਗਤ ਵਿੱਚ ਜੁੜ ਕਰਕੇ ਉਸ ਰੱਬ ਜੀ ਨੂੰ ਸਮਰਪਿਤ ਹੋਣ ਦੀ ਜੁਗਤ ਸਿੱਖ ਲੈ। ਤੇ ਸਾਹਿਬ ਕਹਿੰਦੇ, ਤੂੰ ਉਹ ਸਤ ਸੰਗਤ ਕਰਨੀ ਕਿਵੇਂ ਹੈ, ਜਾਂ ਜੋ ਤੈਨੂੰ ਸਤ ਸੰਗਤ ਦੇ ਵਿੱਚ, ਸਤ ਸੰਗਤ ਦੀ ਚਟਸਾਲ ਦੇ ਵਿੱਚੋਂ ਹੋਮਵਰਕ ਮਿਲਣਾ ਹੈ, ਉਹ ਹੋਮਵਰਕ ਤੂੰ ਕਿਵੇਂ ਕਰਨਾ ਤੇ ਕਿੰਨਾ ਸਮਾਂ ਕਰਨਾ ਹੈ? ਅੱਠ ਪਹਿਰ ਆਰਾਧਿਓ ਹਰ ਹਰ, ਮਨ ਚਿੰਦਿਆ ਫਲ ਪਾਇਆ। ਸਾਹਿਬ ਕਹਿੰਦੇ, ਤੇਰੇ ਮਨ ਵਿੱਚ ਇਹ ਵੀ ਸਵਾਲ ਹੋਏਗਾ ਕਿ ਜੇਕਰ ਤੂੰ ਸਤ ਸੰਗਤ ਵਿੱਚ ਰੱਬੀ ਫਲਸਫੇ ਦੇ ਨਾਲ ਜੁੜਨ ਦੀ, ਰੱਬੀ ਫਲਸਫੇ ਨੂੰ ਕਮਾਉਣ ਦੀ ਜੁਗਤ ਸਿੱਖ ਲੈਣਾ ਏ, ਤਾਂ ਇਹਦਾ ਤੈਨੂੰ ਲਾਭ ਕੀ ਹੋਏਗਾ? ਤੇ ਸਾਹਿਬ ਕਹਿੰਦੇ, ਖਿਆਲ ਕਰੀਂ, ਇਹਦਾ ਤੈਨੂੰ ਲਾਭ ਹੋਏਗਾ, ਮਨ ਚਿੰਦਿਆ ਫਲ ਪਾਇਆ। ਜੋ ਤੇਰੇ ਮਨ ਦੀ ਮੁਰਾਦ ਹੈ, ਅਸਲੀਅਤ ਵਿੱਚ ਫਿਰ ਉਹਦੇ ਮੁਤਾਬਕ ਹੀ ਤੂੰ ਆਪਣੀ ਕਾਮਨਾ, ਮਨ ਦੀ ਮੁਰਾਦ ਪੂਰੀ ਕਰ ਲਵੇਂਗਾ। ਜੋ ਤੇਰੀ ਜ਼ਿੰਦਗੀ ਦੇ ਵਿੱਚ ਕਾਮਨਾ ਹੈ, ਆਸ ਹੈ, ਜੋ ਤੇਰੇ ਮਨ ਦੇ ਅੰਦਰ ਮੁਰਾਦ ਹੈ, ਉਸੇ ਦੀ ਤੂੰ ਪ੍ਰਾਪਤੀ ਕਰ ਲਵੇਂਗਾ। ਵੈਸੇ ਤਾਂ ਗੁਰੂ ਫਲਸਫੇ ਦੇ ਮੁਤਾਬਕ ਜੇ ਮਨ ਦੀ ਮੁਰਾਦ ਦੀ ਵੀ ਅਸੀਂ ਡੈਫੀਨੇਸ਼ਨ ਪੜ੍ਹਨੀ ਹੋਵੇ, ਸਮਝਣਾ ਹੋਵੇ ਕਿ ਸਾਡੇ ਮਨ ਦੇ ਅੰਦਰ ਮੰਗ ਕਿਹੜੀ ਹੋਣੀ ਚਾਹੀਦੀ ਹੈ, ਤੇ ਉਹਦੇ ਸੰਬੰਧ ਵਿੱਚ ਵੀ ਮਾਰੂ ਰਾਗ ਦੇ ਅੰਦਰ ਗੁਰਦੇਵ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ, ਮੰਗਨਾ ਮੰਗਨ ਨੀਕਾ, ਹਰ ਜਸ ਗੁਰ ਤੇ ਮੰਗਣਾ। ਖਿਆਲ ਕਰਿਓ, ਅਸੀਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਸ਼ਰਨ ਦੇ ਵਿੱਚ ਬਹੁਤਾਤ ਲੰਬੇਰੇ ਸਮੇਂ ਤੋਂ ਨਤਮਸਤਕ ਹੋ ਰਹੇ ਹਾਂ। ਬਹੁਤਾਤ ਅਸੀਂ ਸਾਲ ਬਤੀਤ ਕਰ ਲਏ ਨੇ ਗੁਰੂ ਸ਼ਰਨ ਵਿੱਚ ਆਉਂਦਿਆਂ ਆਉਂਦਿਆਂ। ਤੇ ਲਾਜ਼ਮੀ ਹੈ, ਜਦੋਂ ਅਸੀਂ ਗੁਰੂ ਸ਼ਰਨ ਵਿੱਚ ਆਉਂਦੇ ਹਾਂ, ਉਦੋਂ ਕਿਤੇ ਨਾ ਕਿਤੇ ਸਾਡੀ ਇੱਕ ਨਾ ਇੱਕ ਨਵੀਂ ਤੋਂ ਨਵੀਂ ਮੰਗ ਹੀ ਹੁੰਦੀ ਹੈ। ਉਹ ਦੁਨਿਆਵੀ ਪੱਖ ਦੀ ਮੰਗ ਹੁੰਦੀ ਹੈ। ਪਰ ਸਾਹਿਬ ਕਹਿੰਦੇ, ਮੁਬਾਰਕ ਨੇ ਤੇਰੀਆਂ ਦੁਨਿਆਵੀ ਪੱਖ ਦੀਆਂ ਮੰਗਾਂ, ਪਰ ਕਿਤੇ ਤੂੰ ਇਹਨਾਂ ਮੰਗਾਂ ਦੇ ਵਿੱਚ ਇੱਕ ਮੰਗ ਹੋਰ ਐਡ ਕਰ ਲਵੇਂ, ਤੇ ਉਹ ਤੂੰ ਮੰਗ ਕਿਹੜੀ ਐਡ ਕਰਨੀ ਹੈ, ਉਹ ਸਭ ਤੋਂ ਸਿਰਮੌਰ ਉੱਤਮ ਮੰਗ ਹੋਵੇਗੀ ਤੇਰੀ। ਉਹ ਮੰਗ ਹੈ ਜੀ, ਹਰ ਜਸ ਗੁਰ ਤੇ ਮੰਗਣਾ। ਗੁਰੂ ਦੇ ਕੋਲੋਂ ਰੱਬ ਜੀ ਦੀ ਸਿਫਤ ਸਲਾਹ ਦੀ ਦਾਤ ਮੰਗਣੀ ਹੈ ਕਿ ਮੈਂ ਜੇ ਸੱਚਮੁੱਚ ਗੁਰੂ ਜੀ ਦੇ ਦਰ ਦੇ ਉੱਪਰ ਮੰਗਤਾ ਬਣ ਕੇ ਆਇਆ ਹਾਂ, ਹਮ ਭੀਖਕ ਭੇਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ, ਹੋਹੁ ਦਇਆਲ। ਸਤਿਗੁਰੂ ਕਹਿੰਦੇ ਕਿ ਆਪ ਜੀ ਦਇਆ ਕਰੋ ਤੇ ਮੈਨੂੰ ਮੰਗਤੇ ਜਨ ਨੂੰ, ਸੇਵਕ ਨੂੰ ਆਪਣੀ ਸਿਫਤ ਸਲਾਹ ਦੀ, ਨਾਮ ਦੀ ਦਾਤ ਦੇ ਦਿਓ।
ਤਾਂ ਇਸ ਕਰਕੇ ਸਾਹਿਬ ਰਹਿਮਤ ਕਰਕੇ ਸਮਝਾ ਰਹੇ ਨੇ, ਪਿਆਰਿਓ, ਜਿੱਥੇ ਅਸੀਂ ਦੁਨਿਆਵੀ ਪੱਖ ਤੋਂ ਅਸੀਂ ਝੋਲੀ ਅੱਡਦੇ ਹਾਂ ਗੁਰੂ ਚਰਨਾਂ ਦੇ ਅੱਗੇ, ਗੁਰੂ ਸਾਹਿਬਾਨ ਜੀ ਦੇ ਸਨਮੁਖ ਆਪਣੀ ਮੰਗਾਂ ਦੀ ਲਿਸਟ ਰੱਖਦੇ, ਉੱਥੇ ਅਸੀਂ ਇਹ ਵੀ ਮੰਗ ਮੰਗੀਏ ਤਾਂ ਸਾਡੇ ਮਨ ਦੀ ਇਹ ਮੁਰਾਦ ਜਿਹੜੀ ਹੈ ਪੂਰੀ ਹੋ ਸਕੇ। ਉਹਦੇ ਵਾਸਤੇ ਕਰਨਾ ਕੀ ਪਏਗਾ? ਆਠ ਪਹਿਰ ਆਰਾਧਿਓ। ਆਠ ਪਹਿਰ ਵਿੱਚ ਹਰ ਸਮੇਂ, ਹਰ ਵਕਤ, ਹਰ ਸਵਾਸ ਦੇ ਨਾਲ ਬਸ ਮਾਲਕ ਨੂੰ ਆਰਾਧਣਾ ਹੈ। ਮਾਲਕ ਦੀ ਸਿੱਖਿਆ ਨੂੰ ਯਾਦ ਰੱਖਣਾ ਹੈ ਕਿ ਤੂੰ ਆਪਣਾ ਕਦਮ ਬਾ ਕਦਮ ਗੁਰੂ ਆਸ਼ੇ ਅਨੁਸਾਰ ਜੀਵਨ ਬਤੀਤ ਕਰਨਾ ਹੈ। ਤੇਰੀ ਜ਼ਿੰਦਗੀ ਦੇ ਅੰਦਰ ਕਾਮ, ਕ੍ਰੋਧ, ਲੋਭ, ਹੰਕਾਰ ਦੇ ਮੁਤਾਬਕ ਜ਼ਿੰਦਗੀ ਬਤੀਤ ਨਹੀਂ ਹੋਣੀ ਚਾਹੀਦੀ। ਆਮ ਬੰਦਾ ਸੰਸਾਰੀ ਪੱਖ ਤੋਂ ਬਹੁਤਾਤ ਇਸ ਸੰਸਾਰ ਦੇ ਅੰਦਰ ਦੌੜ ਭੱਜ ਕਰਦਾ ਹੈ, ਕਿਉਂਕਿ ਉਹਦੇ ਮਨ ਦੇ ਅੰਦਰ ਇਹ ਪੰਜ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਐਸੇ ਪੰਜ ਦੂਤ ਨੇ ਜਿਨ੍ਹਾਂ ਨੇ ਇਸ ਜੀਵਨ ਰੂਪੀ ਪਟੜੀ ਦੇ ਉੱਪਰ ਡਰਾਈਵਿੰਗ ਦਾ ਸਟੀਅਰਿੰਗ ਫੜਿਆ ਹੋਇਆ ਹੈ। ਤੇ ਇਹ ਜੀਵਨ ਰੂਪੀ ਪਟੜੀ ਨੂੰ, ਜੀਵਨ ਰੂਪੀ ਕਹਿ ਲਓ ਗੱਡੀ ਨੂੰ, ਜਿਸ ਦਿਸ਼ਾ ਵਾਲੇ ਪਾਸੇ ਲੈ ਕੇ ਜਾਣਾ ਚਾਹੁੰਦੇ ਨੇ, ਉਸੇ ਪਾਸੇ ਸਾਡਾ ਸਟੀਅਰਿੰਗ ਘੁਮਾ ਦਿੰਦੇ ਆ, ਉਹਨੂੰ ਉਸ ਪਾਸੇ ਸਾਨੂੰ ਮੋੜ ਦਿੰਦੇ ਆ ਤੇ ਫਿਰ ਅਸੀਂ ਉਵੇਂ ਉਵੇਂ ਹੀ ਜੀਵਨ ਬਤੀਤ ਕਰਦੇ ਆ। ਗੁਰੂ ਕਿਰਪਾ ਕਰੇ, ਅਸੀਂ ਆਪਣੀ ਜ਼ਿੰਦਗੀ ਰੂਪੀ ਗੱਡੀ ਦਾ ਸਟੀਅਰਿੰਗ ਗੁਰੂ ਨੂੰ ਫੜਾ ਦਈਏ। ਗੁਰੂ ਸਾਹਿਬਾਨ ਜੀ ਜਿਵੇਂ ਸਾਨੂੰ ਭਾਉਣ, ਜਿਵੇਂ ਚੰਗਾ ਲੱਗੇ, ਬਸ ਉਸੇ ਤਰ੍ਹਾਂ ਚਲਾਉਣ। ਕੱਲ੍ਹ ਦੇ ਉਪਦੇਸ਼ ਦੇ ਅੰਦਰ ਵੀ ਆਪਾਂ ਗੁਰੂ ਜੀ ਦੇ ਮੁਬਾਰਕ ਬਚਨਾਂ ਦੀ ਸਾਂਝ ਕੀਤੀ ਸੀ, ਸੋਈ ਕਰਾਏ ਜੋ ਤੁਧ ਭਾਵੈ, ਮੋਹਿ ਸਿਆਣਪ ਕਛੂ ਨ ਆਵੈ। ਕਿ ਹੇ ਅਕਾਲ ਪੁਰਖ ਵਾਹਿਗੁਰੂ, ਬੇਸ਼ੱਕ ਦੁਨਿਆਵੀ ਪੱਖ ਤੋਂ ਮੈਂ ਬਹੁਤ ਸਿਆਣਾ ਹੋਇਆ ਪਿਆ ਹਾਂ, ਇੰਨਾ ਕੁ ਸਿਆਣਾ ਹੋਇਆ ਪਿਆ ਹਾਂ ਕਿ ਦੁਨਿਆਵੀ ਪੱਖ ਤੋਂ ਮੈਂ ਆਪਣੀ ਸਿਆਣਪ ਦੇ ਅੱਗੇ ਕਿਸੇ ਨੂੰ ਠਹਿਰਨ ਹੀ ਨਹੀਂ ਦਿੰਦਾ, ਜਾਂ ਮੈਂ ਕਿਸੇ ਨੂੰ ਸਿਆਣਾ ਸਮਝਦਾ ਹੀ ਨਹੀਂ ਹਾਂ। ਪਰ ਹੇ ਸਤਿਗੁਰੂ, ਇੱਕ ਨਿਰੰਕਾਰੀ ਪੱਖ ਤੋਂ ਇਹ ਸਿਆਣਪ ਮੇਰੀ ਕਿਸੇ ਕੰਮ ਨਹੀਂ ਆਉਂਦੀ। ਜਦੋਂ ਇਹ ਤੇਰੇ ਪੱਖ ਤੋਂ ਕਦਮ ਬਾ ਕਦਮ ਵਧਾਉਣ ਦੀ ਕੋਸ਼ਿਸ਼ ਕਰਦਾ ਹਾਂ, ਤਾਂ ਫਿਰ ਮੇਰੀ ਉੱਥੇ ਸਿਆਣਪ ਇੱਕ ਵੀ ਕੰਮ ਨਹੀਂ ਆਉਂਦੀ। ਤਾਂ ਇਸ ਕਰਕੇ ਮੈਂ ਆਪ ਜੀ ਦੇ ਚਰਨਾਂ ਵਿੱਚ ਪੁਕਾਰ ਕਰਦਾ ਹਾਂ ਕਿ ਆਪ ਜੀ ਉਹੀ ਮੇਰੇ ਤੋਂ ਕਰਵਾ ਲਓ ਜੋ ਆਪ ਜੀ ਨੂੰ ਚੰਗਾ ਲੱਗਦਾ, ਜੋ ਆਪ ਜੀ ਨੂੰ ਭਾ ਜਾਂਦਾ ਹੈ। ਉਹਦੇ ਪਿੱਛੇ ਇੱਕ ਹੀ ਫਲਸਫਾ ਹੋਏਗਾ ਜੋ ਭਗਤ ਕਬੀਰ ਸਾਹਿਬਾਨ ਜੀਆਂ ਨੇ ਆਖਿਆ, ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜੈ ਖਿੰਚੈ ਤਹ ਜਾਉ। ਜਿਸ ਦੇ ਪਿੱਛੇ ਭਾਈ ਸਾਹਿਬ ਭਾਈ ਨੰਦ ਲਾਲ ਜੀ ਆਖਦੇ ਨੇ, ਭਾਈ ਨੰਦ ਲਾਲ ਜੀ ਦੇ ਮੁਬਾਰਕ ਬਚਨ ਨੇ, ਲਾਲ ਸਗੇ ਕੋ ਲਾਲ ਗੁਰ ਗੋਬਿੰਦ ਸਿੰਘ, ਦਾਗਦਾਰੀ ਨਾਮ ਗੁਰ ਗੋਬਿੰਦ ਸਿੰਘ। ਭਾਈ ਸਾਹਿਬ ਜੀ ਕਹਿੰਦੇ, ਜੇਕਰ ਮੈਂ ਪਾਲਤੂ ਕੁੱਤਾ ਹਾਂ, ਕੂਕਰ ਹਾਂ, ਤਾਂ ਮੈਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਦਰ ਦਾ ਕੂਕਰ ਹਾਂ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਨਾਮ ਦੀ ਜੰਜੀਰ ਮੇਰੇ ਗਲ ਵਿੱਚ ਹੈ। ਤਾਂ ਤੇ ਪਿਆਰਿਓ, ਅਸੀਂ ਵੀ ਆਪਣੇ ਗੁਰੂ ਦਾ ਹੁਕਮ ਰੂਪੀ ਪਟਾ ਆਪਣੇ ਗਲੇ ਵਿੱਚ ਪਾਈਏ ਤੇ ਆਪਣੇ ਇਹ ਗਲੇ ਦੀ ਜ਼ੰਜੀਰ ਗੁਰੂ ਦੇ ਹੱਥ ਵਿੱਚ ਫੜਾਈਏ ਤੇ ਸਾਹਿਬ ਨੂੰ ਆਖੀਏ, ਜਿਉ ਤੂੰ ਚਲਾਵੈਂ ਤਿਵ ਚੱਲੈ ਸੁਆਮੀ, ਹੋਰ ਕਿਆ ਜਾਣਾ ਗੁਣ ਤੇਰੇ। ਜਿਵ ਤੂੰ ਚਲਾਏ ਤਿਵ ਚੱਲੈ, ਜਿਨਾ ਮਾਰਗ ਪਾਵੇ। ਕਰ ਕਿਰਪਾ ਜਿਨ ਨਾਮ ਲਾਏ ਹੈ, ਸੇ ਹਰ ਹਰ ਸਦਾ ਧਿਆਵਹਿ। ਜਿਸਨੂੰ ਕਥਾ ਸੁਣਾਏ ਆਪਣੀ, ਸੇ ਗੁਰਦੁਆਰੇ ਸੁਖ ਪਾਵੇ। ਕਹੇ ਨਾਨਕ ਸੱਚੇ ਸਾਹਿਬ ਜਿਉ ਭਾਵੈ ਤਿਵੈ ਚਲਾਵੇ। ਤਾਂ ਇਸ ਪੱਖ ਤੋਂ ਫਿਰ ਹੀ ਅਸੀਂ ਗੁਰੂ ਜੀ ਦੇ ਸਿਧਾਂਤ ਨੂੰ ਹਰ ਵਕਤ ਸਮਰਪਿਤ ਹੋਣ ਦਾ ਯਤਨ ਕਰਾਂਗੇ। ਰਹਾਉ। ਫਿਰ ਸਤਿਗੁਰੂ ਇਸ ਰਹਾਉ ਵਾਲੇ ਬੰਦ ਨੂੰ ਵਿਸਥਾਰ ਪੂਰਵਕ ਖੋਲ੍ਹਦਿਆਂ ਹੋਇਆਂ ਆਰੰਭਤਾ ਦੇ ਵਿੱਚ ਬਖਸ਼ਿਸ਼ ਕਰ ਰਹੇ ਨੇ ਜੀ। ਹਰਿ ਨਾਮ ਹਿਰਦੈ ਪਰੋਇਆ, ਸਭ ਕਾਜ ਹਮਾਰਾ ਹੋਇਆ। ਗੁਰੂ ਸਾਹਿਬਾਨ ਜੀ ਕਹਿੰਦੇ ਕਿ ਹਰ ਨਾਮ ਹਿਰਦੇ ਪਰੋਇਆ, ਕਿ ਜਿਸ ਮਨੁੱਖ ਨੇ ਆਪਣੇ ਹਿਰਦੇ ਦੇ ਅੰਦਰ ਰੱਬ ਜੀ ਦੇ ਨਾਮ ਨੂੰ, ਸਿਧਾਂਤ ਨੂੰ, ਸਿੱਖਿਆ ਨੂੰ ਪਰੋ ਲਿਆ ਹੈ, ਸਭ ਕਹਿੰਦੇ ਮੰਨ ਲਓ ਉਹਦੀ ਜ਼ਿੰਦਗੀ ਦਾ ਇੱਕ ਹੀ ਮਹਾਨ ਕਾਰਜ ਹੈ, ਸਰਵੋਤਮ ਕੰਮ ਹੈ। ਕਿਉਂਕਿ ਸਭ ਸ਼ਬਦ ਦੇ ਵੀ ਭੱਬੇ ਨੂੰ ਔਂਕੜ ਹੈ, ਕਾਜ ਸ਼ਬਦ ਦੇ ਵੀ ਜੱਜੇ ਨੂੰ ਔਂਕੜ ਹੈ। ਜਿੱਥੇ ਵੀ ਇੱਕ ਵਚਨ ਪਲੱਸ ਪੁਲਿੰਗ ਦੀ ਗੱਲ ਆਉਂਦੀ ਹੈ, ਉੱਥੇ ਨਾਉਨ ਸ਼ਬਦ ਦੇ ਅਖੀਰਲੇ ਅੱਖਰ ਨੂੰ ਔਂਕੜ ਹੁੰਦਾ ਹੈ। ਤਦ ਖਿਆਲ ਕਰਿਓ, ਇੱਥੇ ਸਭ ਸ਼ਬਦ ਵੀ ਸਾਨੂੰ ਇੱਕ ਦਾ ਹੀ ਸੰਕੇਤ ਕਰ ਰਿਹਾ ਹੈ ਕਿ ਜ਼ਿੰਦਗੀ ਦਾ ਇੱਕ ਹੀ ਮਹਾਨ ਕਾਰਜ ਹੈ। ਉਹ ਕਿਹੜਾ ਮਹਾਨ ਕਾਰਜ ਹੈ ਜੀ? ਅਸੀਂ ਰੋਜ਼ਾਨਾ ਪੰਚਮ ਗੁਰਦੇਵ ਪਾਤਸ਼ਾਹ ਜੀ ਤੋਂ ਉਸ ਕਾਰਜ ਦੀ ਬਾਬਤ ਸਮਝਦੇ ਹਾਂ। ਪੰਚਮ ਪਾਤਸ਼ਾਹ ਜੀ ਕਹਿੰਦੇ, ਕਰੂੰ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਬੇਲਾ ਮੀਨਜ਼ ਵੇਲਾ, ਵਕਤ, ਮੌਕਾ, ਅਵਸਰ। ਇਹ ਤੇਰੇ ਕੋਲ ਗੁਰੂ ਦੀ ਸੇਵਾ ਦਾ ਵੇਲਾ ਹੈ, ਵਕਤ ਹੈ। ਗੁਰੂ ਦੀ ਸੇਵਾ ਤੇਰੇ ਕੋਲ ਮਨੁੱਖੀ ਜੀਵਨ ਹੈ। ਇਸ ਕਰਕੇ ਸਾਹਿਬ ਕਹਿੰਦੇ, ਮੈਂ ਕੋਈ ਹੁਕਮ ਨਹੀਂ ਕਰ ਰਿਹਾ, ਮੈਂ ਤੇਰੇ ਅੱਗੇ ਪੁਕਾਰ ਕਰ ਰਿਹਾ, ਕਿਉਂਕਿ ਮੈਂ ਤੈਨੂੰ ਆਪਣਾ ਮਿੱਤਰ ਸਮਝਦਾ ਹਾਂ।
ਮੈਂ ਤੈਨੂੰ ਮਿੱਤਰ ਜਾਣ ਕਰਕੇ, ਫਰੈਂਡ ਜਾਣ ਕਰਕੇ, ਆਪਣਾ ਸੱਜਣ ਜਾਣ ਕਰਕੇ ਫਿਰ ਤੈਨੂੰ ਬੇਨਤੀ ਕਰਦਾ ਹਾਂ, ਅਰਜ਼ ਕਰਦਾ ਹਾਂ, ਤੂੰ ਧਿਆਨ ਦੇ ਨਾਲ ਸੁਣ ਕਿ ਤੇਰੇ ਕੋਲ ਇਹ ਜੋ ਮਨੁੱਖੀ ਜੀਵਨ ਹੈ ਨਾ, ਅਸਲੀਅਤ ਵਿੱਚ ਇਹੀ ਤੇਰੇ ਕੋਲ ਗੁਰੂ ਦੀ ਸੇਵਾ ਦਾ ਸਮਾਂ ਹੈ ਭਾਈ। ਗੁਰੂ ਨੂੰ ਸਮਰਪਿਤ ਹੋ ਜਾਣ ਦਾ, ਗੁਰੂ ਦਾ ਬਣ ਜਾਣ ਦਾ ਤੇਰੇ ਕੋਲੇ ਵਕਤ ਹੈ। ਤਾਂ ਤੇ ਤੂੰ ਕੀ ਕਰ, ਤੂੰ ਸਮਝਣ ਦਾ ਯਤਨ ਕਰ। ਕਰੂੰ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ, ਈਹਾ ਖਾਟ ਚਲੋ ਹਰ ਲਾਹਾ, ਆਗੈ ਬਸਨ ਸੁਹੇਲਾ। ਸਭ ਕਹਿੰਦੇ, ਜਦੋਂ ਮੈਂ ਤੇਰੀ ਜ਼ਿੰਦਗੀ ਦੇ ਵਿੱਚ ਝਾਤ ਮਾਰਦਾ ਹਾਂ, ਤੂੰ ਪੁਕਾਰ ਕਰਦਾ ਹੈ ਸਨਮੁਖ ਹੋ ਕੇ, ਤੇ ਤੇਰੀ ਪੁਕਾਰ ਇੱਕ ਹੀ ਹੁੰਦੀ ਹੈ ਕਿ ਸਤਿਗੁਰੂ ਮੈਨੂੰ ਸੁੱਖ ਮਿਲ ਜਾਵੇ, ਮੇਰਾ ਜੀਵਨ ਬਹੁਤ ਸੁਖਾਲਾ ਹੋ ਜਾਵੇ, ਸੁਹਾਵਣਾ ਹੋ ਜਾਵੇ। ਤੇ ਸਭ ਕਹਿੰਦੇ, ਮੈਂ ਤੈਨੂੰ ਦੱਸਦਾ ਪਿਆ ਹਾਂ ਕਿ ਆਗੈ ਬਸਨੋ ਸੁਹੇਲਾ, ਤੂੰ ਅਗਲੇ ਸਮੇਂ ਵਿੱਚ ਆਪਣਾ ਜੀਵਨ ਸੁੱਖ ਦੇ ਰੂਪ ਵਿੱਚ ਬਤੀਤ ਕਰੇਂਗਾ, ਤੂੰ ਸੁਖੀ ਹੋ ਜਾਏਂਗਾ। ਬਸ ਤੂੰ ਕਰਨਾ ਕੀ ਹੈ ਜੀ? ਈਹਾ ਖਾਟ ਚਲੋ ਹਰ ਲਾਹਾ। ਇਸ ਸਮੇਂ ਦੇ ਵਿੱਚ ਜੋ ਤੇਰੇ ਕੋਲ ਸਮਾਂ ਪ੍ਰੈਜ਼ੈਂਟ ਹੈ ਨਾ, ਬਸ ਇਸ ਸਮੇਂ ਨੂੰ ਤੂੰ ਰੱਬੀਆਤ ਦੇ ਵਿੱਚ, ਰੱਬ ਜੀ ਦੇ ਫਲਸਫੇ ਦੇ ਮੁਤਾਬਕ ਬਤੀਤ ਕਰ। ਤੂੰ ਇਸ ਸਮੇਂ ਨੂੰ, ਇਸ ਵਕਤ ਨੂੰ, ਇਸ ਪ੍ਰੈਜ਼ੈਂਟ ਸਮੇਂ ਨੂੰ ਖਾਣ ਪੀਣ ਦੇ ਸੰਬੰਧ ਵਿੱਚ, ਗਫਲਤ ਦੀ ਨੀਂਦ ਸੌਣ ਦੇ ਵਿੱਚ, ਕਾਮ, ਕ੍ਰੋਧ, ਲੋਭ, ਹੰਕਾਰ ਦੇ ਸੰਬੰਧ ਵਿੱਚ ਅਜਾਈਂ ਨਹੀਂ ਬਤੀਤ ਕਰਨਾ, ਬਲਕਿ ਤੂੰ ਇਸ ਸਮੇਂ ਨੂੰ ਉਸ ਮਾਲਕ ਨੂੰ ਸਮਰਪਿਤ ਕਰ। ਜਿਵੇਂ ਜਿਵੇਂ ਮਾਲਕ ਨੇ ਤੈਨੂੰ ਦੱਸਿਆ ਹੈ ਪਾਵਨ ਸ਼ਬਦ ਦੇ ਦੁਆਰਾ, ਗੁਰਬਾਣੀ ਦੇ ਦੁਆਰਾ, ਤੂੰ ਉਵੇਂ ਉਵੇਂ ਇਸ ਸਮੇਂ ਨੂੰ ਜਿਉ। ਤੇ ਜਿਵੇਂ ਜਿਵੇਂ ਤੂੰ ਸਮੇਂ ਨੂੰ ਪਾਸ ਨਹੀਂ ਕਰੇਂਗਾ, ਕਿਉਂਕਿ ਆਮ ਜਦੋਂ ਅਸੀਂ ਕਿਸੇ ਆਪਣੇ ਸੱਜਣ ਮਿੱਤਰ ਜਾਂ ਰਿਸ਼ਤੇਦਾਰ ਦੇ ਨਾਲ ਮੋਬਾਈਲ ਆਦਿਕ ਦੇ ਦੁਆਰਾ ਗੱਲਬਾਤ ਕਰਦੇ ਜਾਂ ਕਿਤੇ ਰੂਬਰੂ ਹੁੰਦਾ ਗੱਲਬਾਤ ਕਰਦੇ ਹਾਂ, ਹਾਲ ਚਾਲ ਪੁੱਛਦੇ ਹਾਂ, ਤੇ ਉਹਦਾ ਇੱਕ ਹੀ ਜਵਾਬ ਹੁੰਦਾ ਜੀ, ਜਿਹੜੀ ਘੜੀ ਲੰਘ ਜੇ ਬਸ ਠੀਕ ਹੈ। ਇੱਥੇ ਤਾਂ ਅਸੀਂ ਘੜੀਆਂ ਲੰਘਾਉਣ ਨਹੀਂ ਆਏ ਪਿਆਰਿਓ। ਘੜੀਆਂ ਲੰਘਾਉਣ ਦੀ ਗੱਲ ਕਰੀਏ ਤਾਂ ਫਿਰ 84 ਲੱਖ ਜੀਵ ਜਿਹੜੇ ਨੇ ਉਹ ਘੜੀਆਂ ਹੀ ਲੰਘਾ ਰਹੇ ਨੇ। ਉਹ ਕੇਵਲ ਆਪਣਾ ਟਾਈਮ ਹੀ ਟਪਾ ਰਹੇ ਨੇ, ਉਹ ਆਪਣਾ ਵਕਤ ਕੇਵਲ ਬਤੀਤ ਕਰ ਰਹੇ ਨੇ। ਅਸੀਂ ਬਤੀਤ ਨਹੀਂ ਕਰਨਾ, ਅਸੀਂ ਘੜੀਆਂ ਨੂੰ ਗੁਰੂ ਪਿਆਰਿਓ ਬਤੀਤ ਨਹੀਂ ਕਰਨਾ, ਅਸੀਂ ਇਸ ਸਮੇਂ ਨੂੰ ਪਾਸ ਨਹੀਂ ਕਰਨਾ, ਟਾਈਮ ਪਾਸ ਨਹੀਂ ਕਰਨਾ। ਅਸੀਂ ਤਾਂ ਇਸ ਸਮੇਂ ਨੂੰ ਗੁਰੂ ਆਸ਼ੇ ਅਨੁਸਾਰ ਜਿਉਣਾ ਹੈ। ਜ਼ਿੰਦਗੀ ਬੇਸ਼ੁਮਾਰ ਕੀਮਤੀ ਹੈ ਪਿਆਰਿਓ।
ਇਹਦਾ ਸਾਨੂੰ ਹਿਸਾਬ ਜਾਂ ਅੰਦਾਜ਼ਾ, ਇਹਦਾ ਤਵਾਜ਼ਨ ਉਦੋਂ ਹੁੰਦਾ ਹੈ ਜਦੋਂ ਕੋਈ ਮਰੀਜ਼ ਵੈਂਟੀਲੇਟਰ ਦੇ ਉੱਪਰ ਹਸਪੀਟਲ ਦੇ ਵਿੱਚ ਪਿਆ ਹੁੰਦਾ ਹੈ, ਉਹਨੂੰ ਸਾਹ ਲੈਣ ਦੇ ਵਿੱਚ ਦਿੱਕਤ ਆਉਂਦੀ ਹੈ ਤੇ ਆਕਸੀਜਨ ਦੇ ਵੈਂਟੀਲੇਟਰ ਡਾਕਟਰਾਂ ਦੇ ਵੱਲੋਂ ਲਾਏ ਜਾਂਦੇ, ਤੇ ਫਿਰ ਵੇਖੋ ਘੰਟਿਆਂ ਦੇ ਕਿੰਨੇ ਲੱਖਾਂ ਦੇ ਰੂਪ ਵਿੱਚ ਸਾਨੂੰ ਇਹਦਾ ਮੁੱਲ ਦੇਣਾ ਪੈਂਦਾ ਹੈ। ਇੱਕ ਇੱਕ ਘੰਟੇ ਦੇ ਲਈ ਜੇਕਰ ਉਹ ਆਕਸੀਜਨ ਦੇ ਵੈਂਟੀਲੇਟਰ ਲਾ ਦਿੱਤੇ ਜਾਣ, ਆਕਸੀਜਨ ਲਾ ਦਿੱਤੀ ਜਾਵੇ ਤਾਂ ਕਿ ਸਾਹ ਲੈਣ ਵਿੱਚ ਪਰੇਸ਼ਾਨੀ ਨਾ ਹੋਵੇ, ਤਾਂ ਉਹ ਡਾਕਟਰ ਲੋਕ ਸਾਡੇ ਕੋਲ 1 ਘੰਟੇ ਦੀ ਆਕਸੀਜਨ ਦੀ ਬਹੁਤ ਵੱਡੀ ਕੀਮਤ ਲੈਂਦੇ ਆ। ਪਰ ਕੀ ਰੱਬ ਜੀ ਨੇ ਸਾਡੇ ਤੋਂ ਕਦੀ ਇਹਦੀ ਕੀਮਤ ਮੰਗੀ ਪਿਆਰੇ? ਮਾਂ ਦੇ ਗਰਭ ਤੋਂ ਲੈ ਕਰਕੇ ਅਖੀਰ ਮੌਤ ਸਮੇਂ ਤੱਕ ਰੱਬ ਜੀ ਸਾਨੂੰ ਫ੍ਰੀ ਖਾਤੇ ਕਿੰਨੇ ਆਕਸੀਜਨ ਦੇ ਵੈਂਟੀਲੇਟਰ ਦੇ ਰਹੇ ਆ, ਕਿੰਨੀ ਆਕਸੀਜਨ ਦੇ ਰਹੇ ਨੇ ਮਾਲਕ, ਕਿੰਨੇ ਸਵਾਸ ਦੇ ਰਹੇ ਨੇ। ਮਾਲਕ ਨੇ ਕਦੇ ਨਹੀਂ ਆਖਿਆ ਕਿ ਐ ਸੱਜਣ, ਐ ਗੁਰੂ ਪਿਆਰਿਆ, ਐ ਮਨੁੱਖ, ਐ ਬੰਦੇ, ਤੂੰ ਜਨਮ ਤੋਂ ਲੈ ਕਰਕੇ ਹੁਣ ਤੱਕ ਇੰਨੇ ਵੈਂਟੀਲੇਟਰ ਜਿਹੜੇ ਖਤਮ ਕਰ ਦਿੱਤੇ ਨੇ, ਇੰਨੇ ਸਵਾਸ ਜਿਹੜੇ ਨੇ ਉਹ ਮੈਂ ਤੈਨੂੰ ਦੇ ਦਿੱਤੇ ਆ, ਤੇ ਇੰਨੇ ਅਰਬਾਂ ਖਰਬਾਂ ਰੁਪਏ ਤੂੰ ਬਸ ਇੱਥੇ ਰੱਖ ਦੇ। ਕਦੇ ਨਹੀਂ ਰੱਬ ਜੀ ਨੇ ਸਾਡੇ ਤੋਂ ਇਸ ਪੱਖ ਤੋਂ ਕੋਈ ਕੀਮਤ ਮੰਗੀ ਇਹਨਾਂ ਸਵਾਸਾਂ ਦੀ ਪਿਆਰਿਓ। ਪਰ ਫਿਰ ਅਸੀਂ ਅਣਜਾਣ ਹੋਏ ਪਏ ਹਾਂ, ਫਿਰ ਸਾਨੂੰ ਸਮਝ ਨਹੀਂ ਆ ਰਹੀ। ਤਾਂ ਇਸ ਕਰਕੇ ਅਸੀਂ ਸਮਝ ਪਾਈਏ ਕਿ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਇਹ ਸਾਨੂੰ ਬੇਸ਼ੁਮਾਰ ਕੀਮਤੀ ਜ਼ਿੰਦਗੀ ਬਖਸ਼ਿਸ਼ ਕੀਤੀ ਹੈ। ਤਾਂ ਅਸੀਂ ਇਸ ਜ਼ਿੰਦਗੀ ਦੀ ਸਫਲਤਾ ਦੇ ਲਈ ਸਮਝਣ ਦਾ ਯਤਨ ਕਰੀਏ ਕਿ ਅਸੀਂ ਇਸ ਪ੍ਰੈਜ਼ੈਂਟ ਸਮੇਂ ਦੇ ਅੰਦਰ ਇਹਨਾਂ ਸਵਾਸਾਂ ਨੂੰ ਰੱਬ ਜੀ ਦੀ ਯਾਦ ਦੇ ਵਿੱਚ ਰੱਬੀ ਸਿਧਾਂਤ ਦੇ ਮੁਤਾਬਕ ਬਤੀਤ ਕਰਨਾ ਹੈ। ਤੇ ਫਿਰ ਕੀ ਹੋਏਗਾ? ਫਿਰ ਆਉਣ ਵਾਲੇ ਸਮੇਂ ਵਿੱਚ ਅਸੀਂ ਲਾਭ ਲਵਾਂਗੇ ਇਸ ਚੀਜ਼ ਦਾ। ਈਹਾ ਖਾਟ ਚਲੋ ਹਰ ਲਾਹਾ। ਚਲੋ ਹਰ ਲਾਹਾ ਤੋਂ ਭਾਵ ਕਿ ਅਸੀਂ ਜਦੋਂ ਅਖੀਰ ਸੰਸਾਰ ਵਿੱਚੋਂ ਜਾਣਾ ਤੇ ਕੁਝ ਚੰਗਾ ਖੱਟ ਕੇ ਜਾਈਏ, ਚੰਗਾ ਨਾਮ ਬਣਾ ਕੇ ਜਾਈਏ, ਸਾਡੇ ਮਰਨ ਤੋਂ ਬਾਅਦ ਵੀ ਦੁਨੀਆ ਆਖੇ ਕਿ ਫਲਾਨਾ ਸੀ ਉਹ ਬੜਾ ਚੰਗਾ ਹੁੰਦਾ ਸੀਗਾ, ਇਹਨੇ ਬੜੇ ਚੰਗੇ ਕਰਮ ਕੀਤੇ ਆ। ਤੇ ਇਹ ਨਾ ਹੋਵੇ ਕਿ ਸਾਡੇ ਮਰਨ ਤੋਂ ਬਾਅਦ ਵੀ ਲੋਕ ਫਿਟਕਾਰਾਂ ਸਾਨੂੰ ਪਾਉਣ ਕਿ ਚੰਗਾ ਹੋ ਗਿਆ, ਮਰ ਗਿਆ, ਇਹਨੇ ਬੜੀ ਅੱਤ ਚੁੱਕੀ ਸੀ। ਇਸ ਪੱਖ ਤੋਂ ਅਸੀਂ ਖੁਦ ਇਹ ਡਿਸਾਈਡ ਕਰਨਾ ਕਿ ਅਸੀਂ ਇਸ ਦੁਨੀਆ ਤੋਂ ਆਪਣੀ ਪਛਾਣ ਕੈਸੀ ਕਰਵਾਉਣੀ ਹੈ, ਦੁਨੀਆ ਦੇ ਅੰਦਰ ਸਾਡੀ ਕਿਸ ਤਰ੍ਹਾਂ ਦੀ ਪਛਾਣ ਹੋਣੀ ਚਾਹੀਦੀ ਹੈ, ਇਹ ਸਾਡੀ ਮਰਜ਼ੀ ਹੈ ਪਿਆਰਿਓ। ਗੁਰੂ ਜੀ ਸਾਨੂੰ ਇਹੀ ਸਮਝਾ ਰਹੇ, ਦੋ ਪੱਖ ਦੱਸਦੇ ਨੇ ਕਿ ਜੇ ਤੂੰ ਆਹ ਕੁਝ ਕਰ ਲੇਗਾ ਤਾਂ ਤੇਰੀ ਪਛਾਣ ਚੰਗੇ ਮਨੁੱਖ ਦੇ ਵਜੋਂ ਹੋ ਜਾਏਗੀ, ਜੇ ਤੂੰ ਇਹਦੇ ਤੋਂ ਉਲਟ ਜਾਏਗਾ ਤਾਂ ਤੇਰੀ ਪਛਾਣ ਬੁਰੇ ਮਨੁੱਖ ਦੇ ਵਜੋਂ ਹੋ ਜਾਏਗੀ। ਫਿਰ ਮਰਨ ਤੋਂ ਬਾਅਦ ਵਿੱਚ ਵੀ ਦੁਨੀਆ ਥੂ ਥੂ ਕਰੇਗੀ।
ਅੱਗੇ ਫੈਸਲਾ ਅਸੀਂ ਕਰਨਾ ਹੈ ਕਿ ਅਸੀਂ ਕਿਹੜੇ ਰਾਹ ਦੇ ਉੱਪਰ ਚੱਲਣਾ ਹੈ, ਚੰਗਿਆਈਆਂ ਵਾਲੇ ਪਾਸੇ ਚੱਲਣਾ ਜਾਂ ਬੁਰਿਆਈਆਂ ਵਾਲੇ ਪਾਸੇ ਚੱਲਣਾ। ਪੜ੍ਹਦੇ ਰੋਜ਼ਾਨਾ ਹੀ ਹਾਂ ਜੀ, ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਇਹ ਰੱਬ ਜੀ ਦੀ ਹਜ਼ੂਰੀ ਦੇ ਵਿੱਚ, ਰੱਬ ਜੀ ਦੀ ਨਿਜ਼ਮਾਵਲੀ ਦੇ ਵਿੱਚ ਇਹਨਾਂ ਦਾ ਮਾਪ ਤੋਲ ਹੋਣਾ ਹੈ ਕਿ ਕਿੰਨੇ ਕੁ ਚੰਗੇ ਕਰਮ ਕਰ ਲਏ ਆ ਤੇ ਕਿੰਨੀਆਂ ਕੁ ਬੁਰਿਆਈਆਂ ਕਰ ਲਈਆਂ ਨੇ। ਇਸ ਕਰਕੇ ਸਤਿਗੁਰੂ ਕਹਿੰਦੇ, ਇਹਦੇ ਵਾਸਤੇ ਸਾਨੂੰ ਕਰਨਾ ਕੀ ਪਏਗਾ? ਰੱਬੀ ਫਲਸਫੇ ਦੇ ਮੁਤਾਬਕ ਆਪਣਾ ਜੀਵਨ ਬਤੀਤ ਕਰਨਾ ਪਏਗਾ। ਤਾਂ ਕੀ ਹੋਏਗਾ? ਆਗੈ ਬਸੂ ਸੁਹੇਲਾ, ਤਾਂ ਆਉਣ ਵਾਲਾ ਸਮਾਂ ਸਾਡੇ ਵਾਸਤੇ ਬਹੁਤ ਹੀ ਸੁਹਾਵਣਾ ਹੋਵੇਗਾ, ਸੁੱਖਾਂ ਲੱਦਿਆ ਹੋਏਗਾ। ਆਉਣ ਵਾਲੀ ਜ਼ਿੰਦਗੀ ਦੇ ਵਿੱਚ ਅਸੀਂ ਸੁੱਖ ਮਾਣ ਸਕਦੇ ਹਾਂ, ਪਰ ਜੇ ਗੁਰੂ ਦੀ ਵਿਚਾਰਧਾਰਾ ਨੂੰ ਮੰਨ ਲਵਾਂਗੇ ਤਾਂ। ਇਸ ਕਰਕੇ ਸਾਹਿਬ ਕਹਿੰਦੇ, ਸਭ ਕਾਜ ਹਮਾਰਾ ਹੋਇਆ, ਫਿਰ ਇਹ ਜੀਵਨ ਦਾ ਕਾਰਜ ਜਿਹੜਾ ਹੈ ਨਾ ਪਿਆਰਿਓ, ਸਫਲ ਹੋ ਜਾਏਗਾ। ਅਸੀਂ ਮਨੁੱਖਾ ਜਨਮ ਸਫਲ ਕਰਨ ਵਾਸਤੇ ਆਏ ਹਾਂ ਤੇ ਸਫਲ ਕਰਨ ਦੀ ਜੁਗਤ ਦਾ ਰੋਜ਼ਾਨਾ ਸਾਨੂੰ ਗੁਰੂ ਅਮਰਦਾਸ ਪਾਤਸ਼ਾਹ ਸਮਝਾਉਂਦੇ, ਏ ਸਰੀਰਾ ਮੇਰਿਆ, ਇਸ ਜਗ ਮੈਂ ਆਏ ਕੈ, ਕਿਆ ਤੁਧ ਕਰਮ ਕਮਾਇਆ, ਕਿ ਕਰਮ ਕਮਾਇਆ ਤੁਧ ਸਰੀਰਾ, ਜਾਂ ਤੂੰ ਜਗ ਮੈਂ ਆਇਆ। ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨਾ ਵਸਾਇਆ। ਗੁਰ ਪ੍ਰਸਾਦੀ ਹਰ ਮਨ ਵਸਿਆ, ਪੂਰਬ ਲਿਖਿਆ ਪਾਇਆ। ਕਹੇ ਨਾਨਕ ਇਹ ਸਰੀਰ ਪ੍ਰਵਾਨ ਹੋਵਾ, ਜਿਨ ਸਤਿਗੁਰ ਸਿਉ ਚਿੱਤ ਲਾਇਆ। ਸਰੀਰ ਪ੍ਰਵਾਨ ਹੋਵਾ ਤੋਂ ਭਾਵ ਹੈ ਪਿਆਰਿਓ, ਜਨਮ ਸਫਲ ਹੋ ਗਿਆ। ਉਹੀ ਜਨਮ ਸਫਲ ਹੁੰਦਾ ਹੈ, ਉਸ ਬੰਦੇ ਦਾ ਜਨਮ ਸਫਲ ਹੋ ਜਾਂਦਾ ਹੈ ਜਿਹਨੇ ਆਪਣੇ ਚਿੱਤੇ ਦੇ ਵਿੱਚ ਗੁਰੂ ਜੀ ਦੀ ਸਿੱਖਿਆ ਨੂੰ ਵਸਾ ਲਿਆ ਤੇ ਉਹਦੇ ਮੁਤਾਬਕ ਆਪਣਾ ਜੀਵਨ ਢਾਲ ਲਿਆ। ਉਸ ਬੰਦੇ ਦਾ ਜੀਵਨ ਸਫਲ ਹੋ ਜਾਂਦਾ ਹੈ। ਇਸ ਕਰਕੇ ਸਾਹਿਬ ਆਖਦੇ ਨੇ, ਸਾਡੇ ਜੀਵਨ ਦਾ ਵੀ ਇਹ ਕਾਰਜ ਜਿਹੜਾ ਸਫਲ ਹੋਏਗਾ, ਅਸੀਂ ਸਮਝ ਪਾਈਏ, ਅਉਧ ਘਟੈ ਦਿਨਸ ਰੈਣਾ ਰੇ, ਮਨ ਗੁਰ ਮਿਲ ਕਾਜ ਸਵਾਰੇ। ਗੁਰੂ ਨੂੰ ਮਿਲ ਕਰਕੇ ਹੀ ਇਹ ਜ਼ਿੰਦਗੀ ਰੂਪੀ ਕਾਰਜ ਕੰਮ ਸਫਲ ਕੀਤਾ ਜਾ ਸਕਦਾ ਹੈ ਪਿਆਰਿਓ। ਗੁਰੂ ਦੇ ਨਾਲ ਜੁੜ ਕਰਕੇ ਜੀਵਨ ਨੂੰ ਸਵਾਰਿਆ ਜਾ ਸਕਦਾ ਹੈ। ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ। ਗੁਰੂ ਦੇ ਸਨਮੁਖ ਜੀਵਨ ਬਤੀਤ ਕਰਨ ਵਾਲਾ ਗੁਰਮੁਖ ਪਿਆਰਾ, ਪਿਆਰਿਓ, ਉਹ ਰੱਬੀ ਦਰਗਾਹ ਦੇ ਵਿੱਚ ਸੋਭਾ ਪਾਉਂਦਾ। ਤੇ ਇਹ ਵੀ ਸਮਝ ਲਈਏ, ਰੱਬ ਦੀ ਦਰਗਾਹ ਕਿੱਥੇ ਆ? ਆਮ ਲੋਕ ਕਹਿੰਦੇ ਕਿ ਰੱਬ ਜੀ ਦੀ ਦਰਗਾਹ ਸੱਤਵੇਂ ਆਕਾਸ਼ ਦੇ ਵਿੱਚ ਹੈ, ਰੱਬ ਸੱਤਵੇਂ ਆਕਾਸ਼ ਵਿੱਚ ਵਸਦਾ ਹੈ। ਕੋਈ ਕਹਿੰਦਾ ਰੱਬ 14ਵੇਂ ਆਕਾਸ਼ ਵਿੱਚ ਵਸਦਾ, ਕੋਈ ਕਹਿੰਦਾ ਰੱਬ ਪਾਤਾਲ ਵਿੱਚ ਵਸਦਾ ਹੈ। ਅਸੀਂ ਤਾਂ ਰੱਬ ਜੀ ਤੋਂ, ਗੁਰੂ ਜੀ ਤੋਂ ਹੀ ਪੁੱਛਾਂਗੇ ਨਾ ਕਿ ਗੁਰੂ ਜੀ, ਰੱਬ ਜੀ ਕਿੱਥੇ ਵਸਦੇ ਨੇ? ਤੇ ਸਾਹਿਬ ਕਹਿੰਦੇ ਆ, ਕਿ ਅਸਲੀਅਤ ਵਿੱਚ ਇਹ ਸੰਸਾਰ ਹੀ ਰੱਬ ਦਾ ਟਿਕਾਣਾ, ਰੱਬ ਦੀ ਕੋਠੀ ਹੈ। ਅਸੀਂ ਆਪੋ ਆਪਣੇ ਟਿਕਾਣਿਆਂ ਵਾਸਤੇ, ਰਹਾਇਸ਼ ਵਾਸਤੇ ਬਹੁਤ ਸੋਹਣੀਆਂ ਸੋਹਣੀਆਂ ਆਲੀਸ਼ਾਨ ਕੋਠੀਆਂ ਬਣਾਈਆਂ ਨੇ ਤੇ ਰੱਬ ਦੀ ਵੀ ਕੋਠੀ ਬਣੀ ਹੋਈ ਇਸ ਦੁਨੀਆ ਦੇ ਵਿੱਚ। ਤੇ ਅਸੀਂ ਕਹੀਏ, ਗੁਰੂ ਜੀ, ਉਹਦਾ ਕੋਈ ਐਡਰੈਸ ਹੈ? ਕਿਉਂਕਿ ਸਾਡੇ ਘਰਾਂ ਦੇ ਆਮ ਐਡਰੈਸ ਨੇ ਭਾਈ ਕਿ ਫਲਾਨਾ ਮੁਹੱਲਾ, ਫਲਾਨਾ ਸ਼ਹਿਰ, ਫਲਾਨਾ ਡਿਸਟ੍ਰਿਕਟ, ਫਲਾਨੀ ਤਹਿਸੀਲ, ਇਹ ਸਾਡਾ ਐਡਰੈਸ ਹੈ। ਤੇ ਗੁਰੂ ਜੀ, ਜੇ ਤੁਸੀਂ ਕਹਿੰਦੇ ਹੋ ਕਿ ਰੱਬ ਜੀ ਦੀ ਵੀ ਕੋਠੀ ਇਸ ਦੁਨੀਆ ਦੇ ਵਿੱਚ ਹੈ, ਤਾਂ ਕੀ ਉਸ ਰੱਬ ਜੀ ਦੀ ਕੋਠੀ ਦਾ ਐਡਰੈਸ, ਹਾਊਸ ਨੰਬਰ ਕਿੰਨਾ ਹੈ? ਉਹ ਕਿਹੜੇ ਸ਼ਹਿਰ ਵਿੱਚ ਰਹਿ ਰਹੇ ਨੇ? ਉਹਨਾਂ ਦੀ ਕੋਠੀ ਕਿਹੜੇ ਸ਼ਹਿਰ ਵਿੱਚ ਹੈ? ਤੇ ਸਾਹਿਬ ਕਹਿੰਦੇ, ਖਿਆਲ ਕਰੀਂ, ਇਹ ਜੱਗ ਸੱਚੇ ਕੀ ਹੈ ਕੋਠੜੀ। ਤੂੰ ਜਿੱਥੇ ਵੀ ਇਸ ਦੁਨੀਆ ਦੇ ਵਿੱਚ ਰੱਬ ਨੂੰ ਯਾਦ ਕਰੇਂਗਾ, ਬਸ ਉਹੀ ਉੱਥੇ ਰੱਬ ਪਹੁੰਚ ਜਾਏਗਾ। ਤੈਨੂੰ ਖੁਦ ਕਿਸੇ ਖਾਸ ਟਿਕਾਣੇ ਤੇ ਜਾਣ ਦੀ ਲੋੜ ਨਹੀਂ ਪਏਗੀ ਰੱਬੀ ਮਿਲਾਪ ਵਾਸਤੇ। ਤੂੰ ਜਿੱਥੇ ਵੀ ਹੈ, ਥਿਰ ਘਰ ਬੈਸੋ ਹਰ ਜਨ ਪਿਆਰੇ। ਤੂੰ ਜਿੱਥੇ ਵੀ ਹੈ, ਬਸ ਆਪੇ ਵਿੱਚ ਟਿਕ ਜਾ, ਫਿਰ ਤੂੰ ਰੱਬ ਜੀ ਤੱਕ ਪਹੁੰਚ ਕਰ ਲਏਂਗਾ। ਸੋ ਰੱਬ ਜੀ ਦਾ ਵਾਸਾ ਕਿੱਥੇ ਹੈ? ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਹ ਜੱਗ, ਇਹ ਸੰਸਾਰ, ਇਹ ਦੁਨੀਆ ਰੱਬ ਜੀ ਦੀ ਬਹੁਤ ਉੱਚੀ ਕੋਠੀ ਹੈ ਪਿਆਰੀ, ਬਹੁਤ ਸੋਹਣੀ ਕੋਠੀ ਹੈ, ਕਿਉਂਕਿ ਕਾਦਰ ਦੀ ਕੁਦਰਤ ਬਹੁਤ ਹੀ ਸੋਹਣੀ ਹੈ। ਉਸ ਕਾਦਰ ਦੀ ਕੁਦਰਤ ਦੇ ਸੰਬੰਧ ਵਿੱਚ, ਉਹਦੀ ਸੁੰਦਰਤਾ ਦੇ ਸੰਬੰਧ ਵਿੱਚ ਸਾਹਿਬ ਨੇ ਆਖਿਆ, ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਪਤਾ ਨਹੀਂ ਕਿੰਨੇ ਕੁ ਰੰਗਾਂ ਦੇ ਇਹਦੇ ਵਿੱਚ ਜੀਵ ਨੇ, ਫੁੱਲ ਨੇ, ਬਨਸਪਤੀ ਹੈ, ਕੋਈ ਕਿਸੇ ਪੱਖ ਦਾ ਤਵਾਜ਼ਨ ਹੀ ਨਹੀਂ ਹੈ। ਕਿੰਨੀਆਂ ਕੁ ਨਸਲਾਂ ਦੇ ਜੀਵ ਨੇ, ਕਿੰਨੀਆਂ ਕੁ ਨਸਲਾਂ ਦੀ ਬਨਸਪਤੀ ਹੈ, ਕੋਈ ਇਸ ਦਾ ਮਾਪਦੰਡ ਹੀ ਨਹੀਂ ਹੈ। ਇਸ ਕਰਕੇ ਗੁਰੂ ਸਾਹਿਬ ਜੀ ਕਹਿੰਦੇ, ਜਿੱਥੇ ਮਾਲਕ ਵਸਦਾ, ਉੱਥੇ ਰੱਬ ਦੀ ਦਰਗਾਹ ਹੈ। ਜੇ ਦੁਨੀਆ ਦੇ ਵਿੱਚ ਰੱਬ ਵਸਦਾ ਤੇ ਇਹ ਦੁਨੀਆ ਹੀ ਰੱਬ ਦੀ ਦਰਗਾਹ ਹੈ ਪਿਆਰਿਓ। ਰੱਬੀ ਦਰਗਾਹ ਨੂੰ ਕਿਤੇ ਹੋਰ ਪਾਸੇ ਨਾ ਭਾਲਦੇ ਫਿਰੀਏ। ਤੇ ਫਿਰ ਕੀ ਹੋਏਗਾ ਜੀ? ਸਤਿਗੁਰੂ ਮਿਹਰਾਮਤ ਕਰਦੇ, ਫਿਰ ਅਸੀਂ ਆਪਣੇ ਜੀਵਨ ਦੇ ਅੰਦਰ ਸੱਚਮੁੱਚ ਉਸ ਰੱਬੀ ਦਰਗਾਹ ਦੇ ਵਿੱਚ ਸਤਿਕਾਰ ਮਾਣ ਪ੍ਰਾਪਤ ਕਰ ਲਵਾਂਗੇ। ਪ੍ਰਭ ਚਰਣੀ ਮਨ ਲਾਗਾ, ਪੂਰਨ ਜਾ ਕੇ ਭਾਗਾ। ਸਤਿਗੁਰੂ ਕਹਿੰਦੇ ਕਿ ਅਸਲੀਅਤ ਵਿੱਚ ਭਾਈ ਉਹਦੇ ਬਹੁਤ ਪੂਰਬਲੇ ਭਾਗ ਜਾਗੇ ਨੇ, ਵੱਡੇ ਭਾਗਾਂ ਵਾਲਾ ਹੋ ਗਿਆ ਹੈ ਉਹ। ਅਸੀਂ ਇਹ ਲਫ਼ਜ਼ ਵਰਤਿਆ ਕਰਦੇ, ਜਿਹੜਾ ਵਡਭਾਗਾ ਹੈ ਉਹ ਗੁਰੂ ਚਰਨਾਂ ਵਿੱਚ ਆਉਂਦਾ ਹੈ। ਨਹੀਂ ਪਿਆਰਿਓ, ਜਿਹੜਾ ਗੁਰੂ ਚਰਨਾਂ ਵਿੱਚ ਆਉਂਦਾ, ਉਹ ਵੱਡੇ ਭਾਗਾਂ ਵਾਲਾ ਬਣਦਾ ਹੈ।
ਗੁਰੂ ਚਰਨਾਂ ਵਿੱਚ ਆਉਣ ਤੋਂ ਪਹਿਲਾਂ ਨਹੀਂ ਕੋਈ ਖੁਸ਼ਕਿਸਮਤ ਬਣਦਾ। ਗੁਰੂ ਜੀ ਦੀ ਸ਼ਰਨ ਵਿੱਚ ਆਉਣ ਤੋਂ ਬਾਅਦ ਹੀ ਬੰਦੇ ਦੀ ਕਿਸਮਤ ਚਮਕਦੀ ਹੈ। ਗੁਰੂ ਜੀ ਦੀ ਸ਼ਰਨ ਵਿੱਚ ਆਉਣ ਤੋਂ ਬਾਅਦ ਬੰਦਾ ਵਡਭਾਗੀ ਬਣ ਜਾਂਦਾ। ਇਸ ਕਰਕੇ ਸਾਹਿਬ ਕਹਿੰਦੇ, ਅਸਲੀਅਤ ਵਿੱਚ ਜਿਹਨੇ ਆਪਣਾ ਮਨ ਗੁਰੂ ਦੇ ਸ਼ਬਦ ਰੂਪੀ ਚਰਨਾਂ ਦੇ ਨਾਲ ਜੋੜ ਲਿਆ, ਉਹ ਬਹੁਤ ਖੁਸ਼ ਨਸੀਬ ਬਣ ਗਿਆ ਹੈ, ਬਹੁਤ ਵੱਡੇ ਭਾਗਾਂ ਵਾਲਾ ਹੋ ਗਿਆ ਹੈ। ਅਖੀਰਲੇ ਬੰਦ ਵਿੱਚ ਸਾਹਿਬ ਆਖ ਰਹੇ ਨੇ ਜੀ, ਪਰਾ ਪੂਰਬਲਾ ਅੰਕੁਰ ਜਾਗਿਆ, RAM ਨਾਮ ਮਨ ਲਾਗਿਆ। ਪਰਾ ਪੂਰਬਲਾ, ਮੀਨਜ਼ ਜਿਹੜਾ ਬਤੀਤ ਹੋ ਚੁੱਕੇ ਸਮੇਂ ਦੇ ਅੰਦਰ ਚੰਗੇ ਕਰਮਾਂ ਦਾ ਬੀਜ ਬੀਜਿਆ ਹੋਇਆ ਸੀ, ਉਹ ਹੁਣ ਫੁੱਟਣਾ ਸ਼ੁਰੂ ਹੋ ਗਿਆ ਹੈ। ਕਿਉਂਕਿ ਆਮ ਅਸੀਂ ਪ੍ਰੈਕਟੀਕਲੀ ਜੀਵਨ ਦੇ ਵਿੱਚ ਜਦੋਂ ਵੀ ਕਹਿ ਲਓ ਕੋਈ ਫਸਲ ਬੀਜਣੀ ਹੈ ਜਾਂ ਕੋਈ ਫਲ ਦਾ ਪੌਦਾ ਬੀਜਣਾ ਹੈ, ਕੋਈ ਸਬਜ਼ੀ ਆਦਿਕ ਬੀਜਣੀ ਹੈ, ਤੇ ਸਾਨੂੰ ਕੁਝ ਸਮਾਂ ਪਹਿਲਾਂ ਬੀਜ ਬੀਜਣਾ ਪੈਂਦਾ ਹੈ। ਜਿਵੇਂ ਅਸੀਂ ਬੀਜ ਬੀਜਦੇ ਹਾਂ, ਉਹਦੇ ਤੋਂ ਬਾਅਦ ਵਿੱਚ ਉਹਦੀ ਦੇਖ ਰੇਖ ਕਰਦੇ, ਸਾਂਭ ਸੰਭਾਲ ਕਰਦੇ, ਤੇ ਕੁਝ ਸਮੇਂ ਬਾਅਦ, ਕੁਝ ਸਮਾਂ ਬਤੀਤ ਹੋਣ ਤੋਂ ਬਾਅਦ ਬੀਜਿਆ ਹੋਇਆ ਬੀਜ ਫੁੱਟਦਾ ਹੈ, ਉਹ ਇੱਕ ਪੌਦੇ ਦਾ ਰੂਪ ਧਾਰਨ ਕਰਦਾ। ਬਸ ਇਸੇ ਤਰ੍ਹਾਂ ਸਾਡੇ ਕਰਮਾਂ ਦੇ ਬੀਜ ਵੀ ਫੁੱਟਦੇ ਆ ਪਿਆਰਿਓ। ਚੰਗੇ ਕਰਮਾਂ ਦੇ ਬੀਜ ਬੀਜ ਲਵਾਂਗੇ ਤੇ ਕੁਝ ਸਮੇਂ ਬਾਅਦ ਉਹੀ ਬੀਜ ਜਿਹੜੇ ਨੇ ਬਹੁਤ ਵੱਡਾ ਘਣਦਾਰ ਛਾਵਾਂ ਬੂਟਾ ਬਣ ਕੇ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਚੰਗੇ ਕਰਮਾਂ ਵਾਲੇ ਫਲ ਲਾ ਦੇਵੇਗਾ। ਜੇ ਅਸੀਂ ਕਿਸੇ ਮਾੜੇ ਕਰਮ ਦਾ ਅੰਕੁਰ ਬੀਜ ਜਿਹੜਾ ਹੈ ਬੀਜ ਦੇਵਾਂਗੇ, ਉਹਦਾ ਮਾੜਾ ਅੰਕੁਰ ਫੁੱਟੇਗਾ ਤੇ ਫਿਰ ਉਹ ਬਹੁਤਾਤ ਇੰਨਾ ਘਣਦਾਰ ਛਾਵਾਂ ਬੂਟਾ ਬਣ ਜਾਏਗਾ ਕਿ ਉਹਨੂੰ ਫਲ ਜਿਹੜਾ ਲੱਗਣਾ ਉਹ ਬੁਰਾਈਆਂ ਦਾ ਲੱਗਣਾ ਹੈ, ਬੁਰੇ ਕਰਮਾਂ ਦਾ ਫਲ ਲੱਗਣਾ, ਕਿਉਂਕਿ ਹਰ ਇੱਕ ਬੀਜ ਨੇ ਪ੍ਰਫੁੱਲਤ ਹੋਣਾ ਹੀ ਹੈ, ਉਹਨੇ ਫੁੱਟਣਾ ਹੀ ਹੈ। ਤੇ ਜਿਹੜਾ ਬੀਜ ਫੁੱਟਦਾ ਹੈ, ਪੁੰਗਰਦਾ ਹੈ, ਉਹਨੇ ਇੱਕ ਨਾ ਇੱਕ ਦਿਨ ਵੱਡੇ ਦਰਖਤ ਦਾ, ਫਲਦਾਰ ਰੁੱਖ ਦਾ ਰੂਪ ਧਾਰਨ ਕਰਨਾ ਹੀ ਹੈ। ਇਸ ਕਰਕੇ ਸਤਿਗੁਰੂ ਕਹਿੰਦੇ, ਮੰਨ ਲਓ ਅਸੀਂ ਗੁਰੂ ਆਸ਼ੇ ਅਨੁਸਾਰ ਗੁਰੂ ਦੇ ਨਾਲ ਜੁੜਨ ਰੂਪੀ ਬੀਜ ਦਾ ਇਸ ਮਨ ਰੂਪੀ ਧਰਤੀ ਦੇ ਅੰਦਰ ਬੋਣਾ ਸ਼ੁਰੂ ਕਰ ਦਿੱਤਾ ਤੇ ਫਿਰ ਸਮਾਂ ਬਤੀਤ ਹੁੰਦਿਆਂ ਹੁੰਦਿਆਂ ਇਹ ਅੰਕੁਰ ਜਾਗ ਗਿਆ। ਮੀਨਸ ਮਨ ਵਿੱਚ ਐਸੀ ਲਗਨ ਬਣ ਗਈ ਹੈ ਕਿ ਮੈਂ ਆਪਣੇ ਗੁਰੂ ਦੀ ਸੰਗਤ ਵਿੱਚ ਜੁੜਾਂ। ਫਿਰ ਕੀ ਹੋਇਆ? RAM ਨਾਮ ਮਨ ਲਾਗਾ, ਰਮੇ ਹੋਏ RAM ਦੇ ਨਾਮ ਦੇ ਨਾਲ ਇਹ ਮੇਰਾ ਮਨ ਜੁੜ ਗਿਆ, ਲੀਨ ਹੋ ਗਿਆ ਹੈ। ਰਮੇ ਹੋਏ RAM ਦੇ ਸਿਧਾਂਤ ਨੂੰ ਮੇਰੇ ਮਨ ਨੇ ਪਕੜ ਕਰ ਲਈ ਹੈ। ਮੇਰੇ ਮਨ ਦੇ ਵਿੱਚ ਗੁਰੂ ਜੀ ਦਾ, ਰੱਬ ਜੀ ਦਾ ਫਲਸਫਾ ਵਸ ਗਿਆ ਹੈ। ਮਨ ਤਨ ਹਰ ਦਰਸ ਸਮਾਵੈ, ਨਾਨਕ ਦਾਸ ਸੱਚੇ ਗੁਣ ਗਾਵੈ।
ਫਿਰ ਸਤਿਗੁਰੂ ਕਹਿੰਦੇ, ਮਨ ਤੇ ਤਨ ਅੰਦਰ ਰੱਬ ਜੀ ਦੇ ਦਰਸ਼ਨਾਂ ਦੀ ਚਾਹਤ ਪੈਦਾ ਹੁੰਦੀ ਹੈ। ਫਿਰ ਇੱਕ ਹੀ ਪੁਕਾਰ ਉੱਠਦੀ ਹੈ ਜੀ, ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈਂ, ਬਿਲਪ ਕਰੇ ਚਾਤ੍ਰਿਕ ਕੀ ਨਿਆਈਂ, ਤ੍ਰਿਖਾ ਨ ਉਤਰੈ ਸ਼ਾਂਤ ਨ ਆਵੈ, ਬਿਨ ਦੇਖੈ ਗੁਰ ਦਰਬਾਰੇ ਜੀ। ਇੱਕ ਹੀ ਪੁਕਾਰ ਉੱਠਦੀ ਹੈ ਜੀ, ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪਹਿ ਆਪ ਵੇਚਾਈ। ਜਦੋਂ ਇਹ ਜ਼ਿੰਦਗੀ ਦੇ ਅੰਦਰ ਅਵਸਥਾ ਬਣਦੀ ਹੈ ਤੇ ਫਿਰ ਸਾਹਿਬ ਕਹਿੰਦੇ, ਨਾਨਕ ਦਾਸ ਸੱਚੇ ਗੁਣ ਗਾਵੈ। ਨਾਨਕ ਦਾਸ ਉਸ ਸਦਾ ਸਥਿਰ ਰਹਿਣ ਵਾਲੇ ਰੱਬ ਜੀ ਦੇ ਗੁਣਾਂ ਦਾ ਧਾਰਨੀ ਹੋ ਜਾਂਦਾ। ਰੱਬ ਜੀ ਦੇ ਗੁਣਾਂ ਨੂੰ ਧਾਰਨ ਕਰਕੇ ਫਿਰ ਆਪਣਾ ਪ੍ਰੈਕਟੀਕਲੀ ਜੀਵਨ ਬਤੀਤ ਕਰਦਾ ਹੈ। ਸੋ ਸਤਿਗੁਰੂ ਮਿਹਰ ਕਰਨ, ਅਸੀਂ ਸਾਰੇ ਥੋੜ੍ਹੇ ਤੋਂ ਥੋੜ੍ਹੇ ਰੱਬੀ ਗੁਣਾਂ ਨੂੰ ਜੀਵਨ ਵਿੱਚ ਪਰਪੱਕ ਕਰਨ, ਧਾਰਨ ਕਰਨ ਦਾ ਯਤਨ ਕਰੀਏ, ਤਾਂ ਕਿ ਸਾਡਾ ਜੀਵਨ ਵੀ ਗੁਰੂ ਆਸ਼ੇ ਅਨੁਸਾਰ ਬਤੀਤ ਹੋਏ। ਸੋ ਆਪ ਜੀ ਦੀ ਖਿਦਮਤ ਦੇ ਅੰਦਰ ਪਾਵਨ ਸ਼ਬਦ ਵਿਚਾਰ ਦੀ ਸਾਂਝ ਕਰਦੇ ਹਾਂ। ਨਾਚੀਜ਼ ਤੋਂ ਬੇਅੰਤ ਹੋਈਆਂ ਭੁੱਲਾਂ ਦੀ ਖਿਮਾ, ਕੋਟਾਨ ਕੋਟ ਸ਼ੁਕਰ। ਬਰ ਦੋ ਆਲਮ ਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਦਾ ਤਹਿ ਦਿਲੋਂ ਧੰਨਵਾਦ, ਗੁਰੂ ਕੀ ਪਿਆਰੀ ਸੰਗਤ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਦੇਵੋ ਅਸੀਸ, ਬੁਲਾਓ ਫਤਿਹ।